ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਾਹੋਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਕਿਹੜੀ? ਤਹਿਸੀਲ ਬਾਘਾ ਪੁਰਾਣਾ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕੋਈ ਵੀ ਪਸ਼ੂ ਸੇਲ ਕਰਨ ਲਈ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 77176 92249 ਬਾਈ ਜੀ। ਤੇ ਬਾਈ ਜੀ, ਬੂਰੀ ਮੱਝ ਆ ਬਾਈ ਜੀ ਉਹਨਾਂ ਕੋਲੇ, ਸੂਈ ਸਵਾਈ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੋਰਾ ਤੇ ਪਿੰਡ ਹੈਗਾ ਸਾਹੋਕੇ।
ਪਿੰਡ ਸਾਹੋਕੇ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ ਜੀ। ਤੇ ਬਾਈ ਜੀ, ਕੀ ਡਿਟੇਲ ਆ ਦੀ ਮੱਝ ਦੀ ਜੀ?
ਤੀਜਾ ਸੂਆ ਬਾਈ ਇਹ ਓਰੀਜਨਲ।
ਹਾਂਜੀ।
14 ਦਿਨਾਂ ਦੀ ਸੂਈ ਵੀ ਅੱਜ।
14 ਦਿਨਾਂ ਦੀ ਜੀ।
ਮਗਰ ਕੱਟਾ, 14 ਕਿਲੋ ਦੁੱਧ ਆ।
ਮਗਰ ਕੱਟਾ ਤੇ 14 ਕਿਲੋ ਹੀ ਦੁੱਧ ਆ।
ਹਾਂਜੀ।
ਠੀਕ ਆ ਬਾਈ। ਉਹ ਸੀਲ ਠੰਡੀ ਆ ਬਾਈ ਜੀ?
ਬਹੁਤ ਠੰਡੀ ਸੀ।
ਤੇ ਚੋਣ ਨੂੰ ਬਾਈ ਜੀ ਬੰਦਾ ਬੁੜੀ ਕੋਈ ਚੋ ਲੇ ਭਲਾ?
ਕੋਈ ਜਵਾਕ ਬੈਠਾ ਰਹੇ।
ਲਓ ਬਾਈ ਜੀ, ਬਾਈ ਜੀ ਦੇ ਜਵਾਕ ਬੈਠਾ ਰਵੇ ਭਲਾ। ਲੀਟਰ ਦੁੱਧ ਆ ਜੀ। ਤੇ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਨਾ। ਲਓ ਬਾਈ ਜੀ, ਕੱਦ ਕਾਠ ਵਾਲੀ ਮੱਝ ਆ, ਪੂਰੀ ਵੱਡੀ ਆ, ਗੋਲ ਸਿੰਗ ਦੀ ਆ, ਪੱਕਾ ਪੂਰਾ ਰੰਗ ਆ। ਵੇਖੋ ਜੀ, ਤੋਰਾ ਤਾਰਾ ਕਰਮ ਵਾਲੀ ਦਾ ਪੂਰਾ ਸੋਹਣਾ, ਭਲਵਾਨਾਂ ਨੂੰ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ। ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ ਆ, ਮੋਟੇ ਮੋਟੇ ਮੁੱਠੀ ਵਾਲੀ ਚਵਾਈ ਵਾਲੇ ਥਣ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਜੀ। ਸੋਹਣੀ ਸੁਨੱਖੀ ਕੱਦ ਕਾਠ ਵਾਲੀ ਮੱਝ ਆ। ਬੰਦ ਹੋ ਜੀ, ਬੰਦ ਹੋ, ਬੰਦ ਹੋ। ਲਓ ਬਾਈ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰ ਲਓ ਕਰਮ ਵਾਲੀ ਦਾ, ਪੂਰੇ ਗੈਪ 'ਚ ਗਿੱਠ ਗਿੱਠ ਦੀ ਵਿੱਥੀ ਤੇ ਥਣ ਆ, ਕਹਿਣ ਦੀ ਗੱਲ ਨਹੀਂ ਜੀ, ਸੋਹਣਾ ਥਣ ਲੱਗਿਆ ਜੀ। ਝੋਟੀ ਵੀ ਕੱਦ ਕਾਠ ਵਾਲੀ ਆ, ਹਜੇ ਨਵਾਂ ਹਾਣੀ ਆ, ਤੀਜਾ ਸੂਆ। ਦੁੱਧ ਅੰਦਾਜ਼ਾ ਬਾਈ ਜੀ ਕਿੰਨਾ ਹੋਰ ਪਾ ਦੂਗੀ?
ਕਿਲੋ ਤੋਂ 1.5 ਕਿਲੋ ਹੋਰ ਵਾਧੂ।
ਕਿਲੋ 1.5 ਕਿਲੋ, 15 ਕੁ ਲੀਟਰ ਬਾਈ ਜੀ ਦੁੱਧ ਦੇ ਦੂਗੀ। 14 ਲੀਟਰ ਦੁੱਧ ਤਿਆਰ ਆ। ਬਾਕੀ 14 ਕੁ ਦਿਨ, 14-15 ਦਿਨਾਂ ਤੋਂ ਮੱਝ ਦੁੱਧ ਤੇ ਪੂਰੀ ਤੇ ਆ ਹੀ ਜਾਂਦੀ ਆ। ਤੇ ਮੁੱਲ ਬਾਈ ਜੀ ਤੋਂ ਆਪਾਂ ਪੁੱਛ ਲੈਂਦੇ ਆ। ਤੇ ਬਾਈ, ਮੁੱਲ ਜਾਇਜ਼ ਕੀ ਆ?
ਮੁੱਲ ਬਾਈ ਜੀ 1.15।
ਮੁੱਲ 1.15 ਜੀ। ਮੌਕੇ ਤੇ ਹੋ ਜੂ ਮਾਣ ਤਾਨ ਬਾਈ ਜੀ? ਮਾਣ ਤਾਨ ਬਾਈ ਜੀ ਦੇ ਕਰ ਦਿਆਂਗੇ। 1,15,000 ਰੁਪਈਆ ਬਾਈ ਜੀ ਨੇ ਮੁੱਲ ਕੀਤਾ। ਮੱਝ ਸੋਹਣੀ ਆ ਬਾਈ, ਜੇ ਕੋਈ ਬੂਰੀ ਮੱਝ ਦਾ ਚਾਹਵਾਨ ਸ਼ੌਕੀਨ ਹੋਇਆ ਬਾਈ, ਤੇ ਬਾਈ ਜੀ ਦਾ ਮੋਬਾਈਲ ਨੰਬਰ ਤੁਹਾਨੂੰ ਪੁੱਛ ਦਿੰਦੇ ਆ, ਉਹ ਤੇ ਬਾਈ ਜੀ ਸੰਪਰਕ ਕਰ ਲਿਓ। ਲਓ ਬਾਈ, ਵਾਕਈ ਮੱਝ ਸੀਲ ਆ, ਬਾਈ ਜੀ ਹੁਣੀ ਪੁੱਠੇ ਹੀ ਪਾਸੇ ਬਹਿ ਗਏ ਆ, ਤੇ ਠੰਡੀ ਸੀਲ ਬਹੁਤ ਆ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਜੀ?
98558।
ਹਾਂਜੀ।
96056।
ਇੱਕ ਵਾਰੀ ਫੇਰ ਦੱਸ ਦਿਓ ਜੀ।
98558 96056।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਕਿਸੇ ਵੀਰ ਦੇ ਪਸੰਦ ਆਵੇ। ਤੇ ਮੱਝ ਬਾਈ ਸੋਹਣੀ ਲੱਗੇ, ਵੀਡੀਓ ਆਪਣੀ ਸੋਹਣੀ ਲੱਗੇ, ਅੱਗੇ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਮੱਝ ਸੋਹਣੀ ਸੁਨੱਖੀ ਆ, ਕਿਸੇ ਵੀਰ ਦੇ ਪਸੰਦ ਹੋਈ ਬਾਈ ਜੀ ਨਾਲ ਸੰਪਰਕ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।